ਭਾਜੀ, ਜਿਹੜਾ ਆਪਣਾ ਇਹ ਕਾਰਜਕ੍ਰਮ ਚੱਲ ਰਿਹਾ ਸੱਭਿਆਚਾਰ ਢੋਲ ਸੱਥ ਵਾਲਾ, ਇਹ ਦੱਸਿਓ ਭਾਜੀ ਇਹਦੇ ਬਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ PTN news channel ਦੀ ਸਾਰੀ ਟੀਮ ਨੂੰ ਮੈਂ ਧੰਨਵਾਦ ਕਰਦਾ। ਸੋ ਜਿਹੜੇ ਲੋਕ ਨਾਚਾਂ ਨੂੰ ਜਾਂ ਪੰਜਾਬ ਦੇ ਹਿੱਤਾਂ ਦੇ ਲਈ ਜਾਂ ਬੱਚਿਆਂ ਦੇ ਲਈ ਜਿਹੜੇ ਵੀ ਕਾਰਜ ਹੁੰਦੇ ਨੇ, ਹਮੇਸ਼ਾ ਉਸ ਕਾਰਜ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਣ ਲਈ ਅੱਗੇ ਰਹਿੰਦੇ ਨੇ। ਸੋ ਇਹ ਸਾਰੇ ਚੈਨਲ ਦਾ ਧੰਨਵਾਦ ਕਰਦੇ ਹਾਂ। ਸੋ ਢੋਲ ਤਾਲ ਸੱਭਿਆਚਾਰਕ ਸੱਥ ਆਦਮਪੁਰ ਵੱਲੋਂ ਹਰ ਸਾਲ ਬੱਚਿਆਂ ਨੂੰ, ਸਾਡੀਆਂ ਧੀਆਂ ਨੂੰ, ਸਾਡੀਆਂ ਕੁੜੀਆਂ ਨੂੰ, ਹਰ ਏਜ ਦੇ ਵਿਅਕਤੀ ਦੇ ਲਈ ਹਰ ਸਾਲ ਅਸੀਂ ਭੰਗੜਾ ਗਿੱਧਾ ਸਿਖਲਾਈ ਕੈਂਪ ਲਗਾਉਂਦੇ ਹਾਂ। ਇਹ ਕੈਂਪ ਸਾਡਾ 10 ਤੋਂ 12 ਦਿਨ ਦਾ ਹੁੰਦਾ। ਇਸ ਸਾਲ ਵੀ ਇਹ 2025 ਦੇ ਵਿੱਚ ਸਾਡਾ 3 ਜੂਨ ਤੋਂ ਲੈ ਕੇ 14 ਜੂਨ ਤੱਕ ਇਹ ਭੰਗੜਾ ਗਿੱਧਾ ਸਿਖਲਾਈ ਕੈਂਪ ਲਗਾਇਆ ਜਾਣਾ, ਜਿਹਦੇ ਵਿੱਚ ਸਾਡੇ ਤੋਂ 250 ਤੋਂ 300 ਬੱਚਾ ਸਿਖਲਾਈ ਲੈ ਰਿਹਾ। ਤੇ ਇਹਦਾ ਸਾਡਾ ਮੇਨ ਮੋਟਿਵ ਇਹ ਹੈ ਕਿ ਜਿੰਨੇ ਅੱਜ ਸਾਡੀ ਜਨਰੇਸ਼ਨ ਆ, ਸਾਡੇ ਲੋਕ ਨਾਚਾਂ ਨਾਲ ਜੁੜ ਸਕੇ, ਸਾਡੇ ਭੰਗੜੇ ਗਿੱਧੇ ਨਾਲ ਜੁੜ ਸਕੇ, ਕਿਉਂਕਿ ਜਿਸ ਤਰੀਕੇ ਦਾ ਸਮਾਂ ਆਇਆ ਕਿ ਸਾਡੇ ਬੱਚੇ, ਅਸੀਂ ਖੁਦ ਫੋਨਾਂ ਦੇ ਵਿੱਚ ਇੰਨੇ ਬਿਜ਼ੀ ਹੋ ਚੁੱਕੇ ਹਾਂ, ਆਪਣੇ ਆਪ ਨੂੰ ਟਾਈਮ ਨਹੀਂ ਦੇ ਪਾ ਰਹੇ, ਜਿਹਦੇ ਨਾਲ ਸਾਨੂੰ ਬੜੀਆਂ ਪ੍ਰੋਬਲਮਸ ਆ ਰਹੀਆਂ। ਇਹ ਕੈਂਪ ਦਾ ਇਹ ਮੇਨ ਮੋਟਿਵ ਹੈ ਕਿ ਇੱਕ ਤਾਂ ਅਸੀਂ ਪੂਰੇ ਆਦਮਪੁਰ ਨੂੰ ਤੰਦਰੁਸਤ ਬਣਾਉਣਾ, ਸਿਹਤਮੰਦ ਬਣਾਉਣਾ, ਤਾਂ ਜੋ ਬੱਚੇ ਭੰਗੜਾ ਸਿੱਖ ਸਕਣ, ਮੈਂਟਲੀ ਤੇ ਫਿੱਟ ਹੋ ਸਕਣ। ਇਹ ਸਾਰਾ ਮੋਟਿਵ ਮੈਂ ਤੇ ਮੇਰੀ ਸਾਰੀ ਟੀਮ ਦੇ ਸਹਿਯੋਗ ਨਾਲ ਹੋ ਰਿਹਾ ਤੇ ਬਾਕੀ ਆਦਮਪੁਰ ਵਾਸੀ ਵੀ ਇਸ ਕੈਂਪ ਦੇ ਵਿੱਚ ਸਾਨੂੰ ਬਹੁਤ ਸਾਥ ਦੇ ਰਹੇ ਨੇ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ।
ਕਮਲ ਭਾਜੀ, ਜਿਹੜਾ ਲਾਸਟ ਡੇ ਦਾ ਫੰਕਸ਼ਨ ਆਪਣਾ, ਉਹਦਾ ਕਿੱਥੇ ਪ੍ਰੋਗਰਾਮ ਹੈਗਾ, ਕਿੱਥੇ ਹੋਏਗਾ?
ਤੇ ਐਕਚੁਅਲੀ ਇੱਕ ਗੱਲ ਹੋਰ ਦੱਸ ਦਿਆਂ ਕਿ ਐਕਚੁਅਲੀ ਜਿਹੜਾ ਸਾਡੇ ਵਾਲਾ ਇਹ ਸਮਰ ਕੈਂਪ ਹੁੰਦਾ ਨਾ, ਇਹ ਥੋੜ੍ਹਾ ਜਿਹਾ ਵੱਖਰਾ ਹੁੰਦਾ ਸਾਰਿਆਂ ਦੇ ਕੋਲ। ਇਹ ਨਹੀਂ ਕਿ ਕੈਂਪ ਸ਼ੁਰੂ ਹੋਇਆ, ਕਦੋਂ ਖਤਮ ਹੋ ਗਿਆ। ਸਾਡਾ ਇਹ ਕੈਂਪ ਹਰ ਸਾਲ ਮੇਨ ਮੋਟਿਵ ਇਹ ਹੈ ਕਿ ਜਿੰਨੇ ਸਾਡੇ ਕੋਲ ਬੱਚੇ ਆਉਂਦੇ ਆ, ਉਹ ਬੱਚਿਆਂ ਨੂੰ ਅਸੀਂ ਲਾਸਟ ਡੇ, ਸਾਡੀ 14 ਤਰੀਕ ਦੀ ਕਲੋਜ਼ਿੰਗ ਸੈਰਮਨੀ ਆ, ਉਹਦਾ ਵੈਨਿਊ, ਟਾਈਮ ਅਸੀਂ ਜਲਦੀ ਤੁਹਾਨੂੰ ਦੱਸ ਦਿਆਂਗੇ। ਉਹਦੇ ਵਿੱਚ ਜਿੰਨੇ ਸਾਡੇ ਕੋਲ ਬੱਚੇ ਕੈਂਪ ਦੇ ਵਿੱਚ ਆਏ ਆ, ਹਰ ਬੱਚੇ ਨੇ ਸਟੇਜ ਤੇ ਪਰਫਾਰਮ ਕਰਨਾ, ਤਾਂ ਜੋ ਬੱਚਾ ਸਟੇਜ ਤੇ ਪਰਫਾਰਮ ਕਰਕੇ ਬੱਚੇ ਦਾ ਕੌਨਫੀਡੈਂਸ ਬਿਲਡ ਹੋ ਸਕੇ। ਥੋੜ੍ਹਾ ਜਿਹਾ ਪਬਲਿਕ ਜਿਹੜੀ ਫੀਅਰ ਹੁੰਦੀ ਬੱਚਿਆਂ ਨੂੰ, ਬੱਚਿਆਂ ਨੂੰ ਆਦਾ ਵੀ ਡਰ ਬਹੁਤ ਆ ਘਰਾਂ ਦੇ ਵਿੱਚ, ਦੇਖਿਆ ਬੱਚੇ ਸਾਡੇ ਡਰੇ ਡਰੇ ਰਹਿੰਦੇ ਆ। ਉਹਦਾ ਰੀਜ਼ਨ ਇਹੀ ਆ ਕਿ ਸਾਡੇ ਬੱਚਿਆਂ ਨੂੰ ਅਸੀਂ ਕੋਈ ਇੱਦਾਂ ਦਾ ਪਲੇਟਫਾਰਮ ਹੀ ਨਹੀਂ ਪ੍ਰੋਵਾਈਡ ਕਰਾਉਂਦੇ ਜਿਹੜਾ ਬੱਚੇ ਦਾ ਡਰ ਨਿਕਲ ਸਕੇ। ਸੋ 14 ਤਰੀਕ ਨੂੰ ਅਸੀਂ ਸਾਰੇ ਬੱਚਿਆਂ ਨੂੰ ਪਲੇਟਫਾਰਮ ਦੇਣਾ, ਜਿਹਦੇ ਨਾਲ ਬੱਚਾ ਆਪਣੀ ਪਰਸਨੈਲਿਟੀ ਨੂੰ, ਆਪਣੇ ਰੁਤਬੇ ਨੂੰ ਹੋਰ ਵਧੀਆ ਤਰੀਕੇ ਨਾਲ ਲੋਕਾਂ ਵਿੱਚ ਨਿਖਾਰ ਸਕੇ।
ਹੋਰ ਕਮਲ ਭਾਜੀ, ਜਿੱਦਾਂ ਅੱਜ ਕੱਲ੍ਹ ਸਰਕਾਰ ਚਾਹ ਰਹੀ ਹੈ ਨਸ਼ਾ ਛੁਡਾਉਣ ਵਾਸਤੇ, ਨਸ਼ੇ ਵਾਸਤੇ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਬਾਕੀ ਭਾਜੀ, ਸਰਕਾਰ ਦੇਖੋ, ਹਰ ਇੱਕ ਨਸ਼ੇ ਦਾ ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਇੱਕ ਨਾ, ਪੰਜਾਬ ਦੇ ਵਿੱਚ ਨਹੀਂ, ਮੈਂ ਕਹਿੰਦਾ ਟੈਗ ਲੱਗ ਚੁੱਕਿਆ ਹੈ ਕਿ ਪੰਜਾਬੀ ਨਸ਼ੇੜੀ ਆ, ਪੰਜਾਬੀ ਉੱਦਾਂ, ਲੇਕਿਨ ਨਹੀਂ। ਤੁਸੀਂ ਸਵੇਰੇ ਆਏ ਹੋ, ਸਾਰੇ ਚੈਨਲ ਤੁਸੀਂ ਦੇਖਿਆ, ਘੱਟੋ ਘੱਟ 100 ਤੋਂ 150 ਬੱਚਾ ਸਾਡੇ ਕੋਲ ਇਸ ਟਾਈਮ ਭੰਗੜਾ ਸਿੱਖ ਰਿਹਾ। ਉਦੋਂ ਇਲਾਵਾ 200-250 ਬੰਦਾ ਇਸ ਪਲੇ ਗਰਾਊਂਡ ਦੇ ਵਿੱਚ ਸੈਰ ਕਰ ਰਿਹਾ। ਤੇ ਜਿਹੜਾ ਟੈਗ ਲੱਗਾ ਹੋਇਆ ਨਾ, ਗੌਰਮੈਂਟ ਇਸ ਟੈਗ ਨੂੰ ਹਟਾਉਣ ਦੀ ਕੋਸ਼ਿਸ਼ ਕਰ ਰਹੀ ਆ। ਉਸ ਉਪਰਾਲੇ ਵਿੱਚ ਅਸੀਂ ਵੀ ਥੋੜ੍ਹਾ ਜਿਹਾ ਹਿੱਸਾ ਆਪਣਾ ਪਾ ਰਹੇ ਹਾਂ। ਸਾਡਾ ਜਿਹੜਾ ਛੇਵਾਂ ਲੋਕ ਨਾਚ ਭੰਗੜਾ ਗਿੱਧਾ ਸਿਖਲਾਈ ਕੈਂਪ ਆ, ਇਹਦਾ ਮੇਨ ਮੋਟਿਵ ਹੀ ਯੁੱਧ ਨਸ਼ਾ ਵਿਰੁੱਧ। ਅਸੀਂ ਵੀ ਸਰਕਾਰ ਦੇ ਇਸ ਉਪਰਾਲੇ ਵਿੱਚ ਥੋੜ੍ਹਾ ਜਿਹਾ ਹਿੱਸਾ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।